ਇਹ ਜਿਹੜੀ ਪਿਛਲੀ ਤਰੀਕ ਤੇ ਸੁਪਰੀਮ ਕੋਰਟ ਨੇ ਫੈਸਲੇ ਤੇ ਸਟੇ ਲਾਈ ਸੀ ਵੀ ਫੈਸਲਾ ਓਨਾ ਚਿਰ ਨਹੀਂ ਸੁਣਾਉਣਾ, ਔਰ ਸੀਬੀਆਈ ਨੂੰ ਨੋਟਿਸ ਭੇਜਿਆ ਸੀ।
ਜੀ ਜੀ
ਤੋ ਅੱਜ ਉਸ ਤਰੀਕ ਵਿੱਚ ਜਿਹੜੇ ਬਲਾਤਕਾਰ ਵਾਲੇ ਮਾਮਲੇ ਵਿੱਚ ਜਿਹੜੀ ਇਹਨੇ ਰਿਟ ਲਾਈ ਸੀ ਸੁਪਰੀਮ ਕੋਰਟ ਵਿੱਚ, ਉਹਦੇ ਵਿੱਚ ਸੀਬੀਆਈ ਨੇ ਆਪਣਾ ਜਿਹੜਾ ਪੱਖ ਰੱਖਿਆ, ਉੱਥੇ ਨੋਟਿਸ ਦਾ ਜਵਾਬ ਦਿੱਤਾ। ਔਰ ਉਸ ਤੋਂ ਬਾਅਦ ਜਿਹੜੀ ਬਹਿਸ ਤੋਂ ਬਾਅਦ ਜੱਜ ਸਾਹਿਬ ਨੇ ਉਹਨੂੰ ਗੁਰਮੀਤ ਰਾਮ ਰਹੀਮ ਦੀ ਜਿਹੜੀ ਅਰਜ਼ੀ ਸੀ ਕਿ ਮੈਨੂੰ ਹੋਰ ਗਵਾਹ ਭੁਗਤਾਉਣ ਦੀ ਪਰਮਿਸ਼ਨ ਦਿੱਤੀ ਜਾਵੇ, ਤਾਂ ਉਹਨੂੰ ਨਕਾਰਤਾ ਆ, ਉਹ ਐਪਲੀਕੇਸ਼ਨ ਉਹਦੀ ਡਿਸਮਿਸ ਕਰਤੀ ਹੈ।
ਜੀ ਹੂੰ ਜੀ।
ਹਾਂਜੀ, ਔਰ
ਸੋ ਕੀ ਲੱਗਦਾ ਜੀ ਹੁਣ ਇਹ ਫੈਸਲਾ ਕਿੱਧਰ ਨੂੰ ਜਾਊ?
ਬਿਲਕੁਲ ਜੀ, ਇਹ ਜਿਹੜਾ ਫੈਸਲਾ ਅਹਿਮ ਮੋੜ ਤੇ ਆ ਜੀ। ਔਰ ਇਸ ਤੋਂ ਬਾਅਦ ਹੁਣ ਇੱਕ ਛੋਟੀ ਬਹਿਸ ਹੋਣੀ ਔਰ ਬਹਿਸ ਤੋਂ ਬਾਅਦ ਇਹਦਾ ਜਿਹੜਾ ਡਿਸੀਜਨ ਆ ਜਾਣਾ ਜੀ। ਔਰ ਦੂਜਾ ਜਿਹੜਾ ਕੇਸ ਹੈਗਾ ਜੀ, ਉਹ ਹੈਗਾ ਜੀ ਜਿਹੜਾ ਸਾਧੂਆਂ ਨੂੰ ਜਿਹੜਾ ਇਹਨੇ ਨਾਮਰਦ ਕੀਤਾ ਸੀ, ਅਪਾਹਿਜ ਕੀਤਾ ਸੀ 175 ਸਾਧੂਆਂ ਨੂੰ, ਤੇ ਉਹ ਵੀ ਉਹਦੀ ਵੀ ਅੱਜ ਤਰੀਕ ਸੀ ਜੀ।
ਜੀ ਹੂੰ
ਉਹਦੇ ਵਿੱਚ ਜਿਹੜੀ ਰਿਪੋਰਟ ਪੇਸ਼ ਕਰਨੀ ਸੀ, ਲੇਕਿਨ ਜੱਜ ਸਾਹਿਬ ਦੇ ਕੋਲੇ ਕੇਸ ਬਹੁਤ ਜ਼ਿਆਦਾ ਹੋਣ ਕਰਕੇ ਉਹ ਕੇਸ ਤੱਕ ਆਪਣਾ ਨੰਬਰ ਨਹੀਂ ਪਹੁੰਚਿਆ। ਤੇ ਉਹਦੀ ਜਿਹੜੀ ਅਗਲੀ ਤਰੀਕ ਆ ਉਹ ਹੈਗੀ ਹੈ ਜੀ 3 ਅਪ੍ਰੈਲ 2017 ਪਾ ਦਿੱਤੀ ਗਈ ਹੈ ਜੀ।
ਜੀ। 3 ਅਪ੍ਰੈਲ 2017,
ਜੀ ਜੀ,
ਮਤਲਬ ਵਿਸਾਖੀ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਹੋ ਜਾਊਗਾ ਉਸ ਮਾਮਲੇ 'ਚ ਵੀ, ਉਮੀਦ ਲੱਗਦੀ ਹੈ ਥੋੜੀ ਬਹੁਤ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ
ਔਰ ਇਹਦੇ ਵਿੱਚ ਜਿਹੜੀ ਆ ਤਰੀਕ ਆ, ਕੱਲ ਵੀ ਤਰੀਕ ਆ ਜੀ ਇਹਦੀ ਜਿਹੜੀ ਬਲਾਤਕਾਰ ਵਾਲੇ ਮਾਮਲੇ 'ਚ, ਕਿਉਂਕਿ ਆਰਡਰ ਕੱਲ ਤੱਕ ਨਹੀਂ ਆ ਸਕਦਾ, ਸੋ ਹੋ ਸਕਦਾ 2-4 ਦਿਨ ਜਾਂ ਹਫ਼ਤਾ ਹੋਰ ਪੈ ਜਾਵੇ।
ਹੂੰ ਹੂੰ ਫੇਰ ਤਾਂ ਇਹ ਹੋ ਸਕਦਾ ਜੀ ਕਿ ਨਵਾਂ ਸਾਲ ਕਚਹਿਰੀਆਂ ਨਾਲ ਜਾਂ ਵਕੀਲਾਂ ਨਾਲ।
ਹਾਂ ਬਿਲਕੁਲ ਬਿਲਕੁਲ ਜੀ, ਇਹ ਜਿੱਦਾਂ ਆਸਾਰਾਮ ਵੀ ਉਹ ਇੱਕ ਵਾਰੀ ਜੇਲ੍ਹ 'ਚ ਗਿਆ, ਵਾਪਸ ਨਹੀਂ ਮੁੜਿਆ। ਉਹ ਜਦੋਂ ਇੱਕ ਵਾਰੀ ਚਲਾ ਗਿਆ ਫਿਰ ਜਿਹੜੇ ਇਹ ਵਾਪਸ ਮੁੜਨ ਦੇ ਆਸਾਰ ਬਹੁਤ ਘੱਟ ਨੇ। ਔਰ ਇਹਦੇ ਨਾਲ ਨਾਲ ਜਿੱਦਾਂ ਨੋਟਬੰਦੀ ਹੋਈ ਆ, ਸੋ ਵੀ ਤੁਹਾਡੇ ਨਾਲ ਸਰੋਤਿਆਂ ਨਾਲ ਸਾਂਝੀ ਕਰ ਦਈਏ ਕਿ ਗੁਰਮੀਤ ਰਾਮ ਰਹੀਮ ਅੱਜ ਕੱਲ ਆਪਣੇ ਸਾਧੂਆਂ ਦੇ ਖਾਤਿਆਂ 'ਚ ਪੈਸੇ ਪਵਾ ਰਿਹਾ ਜੀ, ਜਿਹੜੇ 500-500 ਦੇ ਨੋਟ ਨੇ ਉਹ ਜਮ੍ਹਾਂ ਕਰਾਏ ਨੇ ਉਹਨੇ।
ਜੀ ਹੂੰ ਹੂੰ
ਔਰ ਇਹਦੇ ਨਾਲ ਨਾਲ ਇੱਕ ਸਾਧੂ ਨੂੰ ਦੇ ਘਰੇ ਇਨਕਮ ਟੈਕਸ ਦਾ ਛਾਪਾ ਵੀ ਵੱਜਿਆ, ਕਿਉਂਕਿ ਉਹਦੇ ਖਾਤੇ 'ਚ ਜ਼ਿਆਦਾ ਅਕਾਊਂਟ 'ਚ ਪੈਸੇ ਪਾ ਦਿੱਤੇ ਗਏ ਸੀ ਪਹਿਲਾਂ ਪਹਿਲਾਂ, ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਘਰ ਵੇਖਿਆ ਕਿ ਘਰ ਕੀ ਕੁਛ ਹੈ, ਘਰ ਕੁਛ ਵੀ ਨਹੀਂ, ਬਹੁਤ ਜ਼ਿਆਦਾ ਅਮੀਰ ਨਹੀਂ ਹੈਗੇ, ਤੇ ਉਹਦੇ ਖਾਤੇ 'ਚ ਲੱਖਾਂ ਰੁਪਏ ਪਾ ਦਿੱਤੇ ਗਏ ਨੇ ਜੀ।
ਜੀ। ਓ ਜੀ ਜੀ। ਕਹਿੰਦੇ ਹੋਣਗੇ ਬਾਬੇ ਦੀ ਮਿਹਰ ਹੋ ਗਈ ਜੀ, ਰਹਿਮਤਾਂ ਹੋ ਗਈਆਂ ਪਿਤਾ ਜੀ ਦੀਆਂ, ਭਰ ਗਏ ਘਰ ਸਾਡੇ।
ਤੇ ਇਹਦੇ ਨਾਲ ਨਾਲ ਰਹਿਮਤਾਂ ਜੇਕਰ ਉਹਨਾਂ ਕੋਲ ਪੈਸੇ ਸਦਾ ਰਹਿਣ ਤਾਂ ਹੋਣੀਆਂ ਨੇ, ਕਿ ਗੁਰਮੀਤ ਰਾਮ ਰਹੀਮ ਦੀ 2 ਨੰਬਰ ਦੀ ਕਮਾਈ ਹੈ, ਅਕਸਰ ਉਹਨਾਂ ਨੂੰ ਵਰਤਦਾ ਆਇਆ ਜੀ। ਕਿਉਂ ਪਹਿਲੇ ਉਹਨਾਂ ਦੇ ਨਾਂ ਤੇ ਜ਼ਮੀਨਾਂ ਲਵਾ ਕੇ ਉਹਨਾਂ ਨੂੰ ਅਪਾਹਿਜ ਕਰਤਾ ਸਾਰੀ ਜ਼ਿੰਦਗੀ ਵਾਸਤੇ। ਸੋ ਇਹ ਕਾਗਜ਼ ਤੁਹਾਡੇ ਨਾਲ ਪਹਿਲੇ ਸ਼ੇਅਰ ਕਰ ਚੁੱਕੇ ਹਾਂ ਜੀ। ਸੋ ਇਹ ਇਦਾਂ ਦੇ ਅਪਾਹਿਜ ਕਰਦਾ ਆਇਆ ਤੇ ਹੁਣ ਵੀ ਇਹਨੇ ਇਸੇ ਤਰੀਕੇ ਨਾਲ ਕਰਨਾ, ਕਿਸੇ ਨੂੰ ਪੈਸਾ ਛੱਡਣਾ ਤਾਂ ਹੈ ਨਹੀਂ, ਔਰ ਇਹ ਪੈਸਾ ਇੱਕ ਨੰਬਰ 'ਚ ਕਰਕੇ ਫਿਰ ਵਾਪਸ ਡੇਰੇ ਨੂੰ ਹੀ ਮਿਲ ਜਾਣਾ ਜੀ।
ਜੀ। ਅੱਛਾ, ਇਹਨੂੰ ਇਹ ਤੁਸੀਂ ਕਹਿ ਰਹੇ ਹੋ ਕਿ ਇਧਰ ਪੈਸਾ ਘੁਮਾਉਣ ਦੇ ਵਾਸਤੇ ਹੀ ਸ਼ਰਧਾਲੂਆਂ ਦੇ ਖਾਤਿਆਂ 'ਚ ਪਾਇਆ। ਮੈਂ ਸੋਚਿਆ ਕਿ ਉਹਨਾਂ ਨੂੰ ਵੈਸੇ ਦਿੱਤਾ ਕਿ ਆ ਲਓ ਭਾਈ, ਤੁਸੀਂ ਕਮਾਇਆ ਬਹੁਤ ਹੈ।
ਨਹੀਂ ਨਹੀਂ ਨਹੀਂ, ਇਹ ਸਿਰਫ ਪੈਸਾ ਕਮਾਉਣ ਵਾਸਤੇ ਦਿੱਤਾ ਹੈ ਜੀ।
ਤੂਰ ਸਾਹਿਬ, ਇਹਨਾਂ ਗੱਲਾਂ ਦੇ ਕੋਈ ਤੱਥ ਹੈਗੇ ਆ ਜਿਹੜੀਆਂ ਆਪਾਂ ਕਰਦੇ ਆਂ ਵੀ ਮਤਲਬ ਇਹ ਪੈਸੇ ਦਾ ਐ ਹੋਇਆ ਕੋਈ ਉਹ ਕੇਸ ਕੂਸ?
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਗੱਲਾਂ ਤੱਥ ਇਹ ਨੇ ਕਿ ਮੈਂ ਆਰਟੀਆਈ ਵੈਸੇ ਤਾਂ ਲਾ ਰੱਖੀ ਆ, ਔਰ ਇਹ ਕਿਉਂਕਿ ਕੁਝ ਸਾਧੂ ਇਦਾਂ ਦੇ ਜਿਹੜੇ ਮਿਲਦੇ ਆ ਔਰ ਉਹਨਾਂ ਨੇ ਦੱਸਿਆ ਆ ਕਿ ਸਾਡੇ ਅਕਾਊਂਟ 'ਚ ਪੈਸੇ ਪਾਏ ਆ ਜੀ।
ਜੀ, ਭਰੋਸੇਯੋਗ ਸੂਤਰ ਜਿਹੜੇ ਹੁੰਦੇ
ਹਾਂਜੀ
ਜੀ। ਸੋ ਇਹਨਾਂ ਸਰੋਤਾਂ ਦੇ ਜ਼ਰੀਏ ਜਿਹੜੀਆਂ ਗੱਲਾਂ ਜੀ ਉਹ ਸਾਹਮਣੇ ਆ ਰਹੀਆਂ। ਬੀਤੇ ਟਾਈਮ ਦੇ ਵਿੱਚ ਇਹਨਾਂ ਨੇ ਕਈ ਫਿਲਮਾਂ ਬਣਾਈਆਂ, ਕਈ ਤਰ੍ਹਾਂ ਦੇ ਦੋਸ਼ ਉਹਨਾਂ ਤੇ ਵੀ ਲੱਗਦੇ ਰਹੇ ਆ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਫਿਲਮਾਂ ਦੇ ਬਾਰੇ? ਕਿਹਾ ਜਾਂਦਾ ਜੀ ਕਿ ਸਿਨੇਮਾ ਹਾਲ ਹੈ ਜਿਹੜਾ ਉਹ ਬੁੱਕ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ ਤੇ ਜਿਹੜੀ ਭੀੜ ਹੈ ਉਹ ਫਿਲਮ ਤਾਂ ਦੇਖਦੀ ਨਹੀਂ ਹੁੰਦੀ ਸੀ ਜਾਂ ਦੇਖ ਵੀ ਲੈਂਦੀ ਸੀ ਕਿ ਪੈਸੇ ਨਹੀਂ ਉਹਨੂੰ ਲਾਉਣੇ ਪੈਂਦੇ ਸੀ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਬਿਲਕੁਲ, ਇਹ ਗੱਲ ਬਿਲਕੁਲ ਕਲੀਅਰ ਆ ਕਿ ਤੁਸੀਂ ਕਿਸੇ ਵੀ ਤੁਸੀਂ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਬੁੱਕ ਮਾਈ ਸ਼ੋ ਜਿਹੜਾ ਹੈਗਾ ਉਹ ਟਿਕਟਾਂ ਬੁੱਕ ਕਰਦਾ ਹੈ ਜੀ। ਸੋ ਐਮਐਸਸੀ ਦੇ ਤੁਸੀਂ ਸਾਈਟ ਤੇ ਐਮਐਸਸੀ ਫਿਲਮ ਦੇ ਵਿੱਚ ਕਲਿੱਕ ਕਰੋਗੇ ਤੇ ਇੱਕੋ ਜਿੰਨੀਆਂ ਸੀਟਾਂ ਹਰ ਦਿਨ ਉਹ ਭਰੀਆਂ ਹੋਈਆਂ ਨੇ, ਇੱਕੋ ਜਿੰਨੀਆਂ ਸੀਟਾਂ, ਠੀਕ ਹੈ ਜੀ।
ਜੀ। ਅੱਛਾ।
ਔਰ ਉਹ ਜਦੋਂ ਤੁਸੀਂ ਉੱਥੇ ਜਾਂਦੇ ਹੋ ਤੇ ਉਦੋਂ ਪਹਿਲੇ ਹਾਊਸ ਫੁੱਲ ਦਾ ਬੋਰਡ ਲੱਗੇਗਾ। ਜੇਕਰ ਤੁਸੀਂ ਕਹੋਗੇ ਅਸੀਂ ਵੇਖਣੀ ਹੈ, ਤੁਹਾਨੂੰ ਕੋਈ ਟਿਕਟ ਦੇ ਪੈਸੇ ਦੇਣ ਦੀ ਲੋੜ ਨਹੀਂ, ਖਾਲੀ ਸੀਟਾਂ ਜਾ ਕੇ ਬਹਿ ਸਕਦੇ ਹੋ, ਪੂਰਾ ਦਾ ਪੂਰਾ ਹਾਲ ਖਾਲੀ ਹੁੰਦਾ ਹੈ।
ਹੂੰ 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 ਹੂੰ। ਅੱਛਾ, ਇਹ ਵੀ ਸਿਸਟਮ ਹੈਗਾ
ਇਹਦੀ ਵੀਡੀਓ ਵੀ ਬਾਹਰ ਆ ਚੁੱਕੀ ਹੈ। ਹਾਂਜੀ, ਇਹ ਵੀ ਸਿਸਟਮ ਹੈ ਜੀ। ਔਰ ਕੋਈ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਘਰੋਂ ਚੁੱਕਦੇ ਆ ਔਰ ਘਰੋਂ ਦੇ ਦਿੰਦੇ ਆ। ਔਰ ਇਸ ਤਰੀਕੇ ਨਾਲ ਕਿਉਂਕਿ ਹੁਣ ਨੋਟਬੰਦੀ ਹੋ ਗਈ ਤੇ ਹੁਣ ਤਾਂ ਇਹ ਰੁਕ ਗਏ ਆ, ਅਦਰਵਾਈਜ਼ ਪਹਿਲੇ ਜਿਹੜੇ ਸੀ ਇਹ ਘਰ ਘਰ ਜਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਤੁਸੀਂ ਫਿਲਮ ਵੇਖ ਕੇ ਆਓ। ਜਦੋਂ ਕਹਿੰਦੇ ਸੀ ਪ੍ਰੇਮੀ ਕਿ ਅਸੀਂ ਫਿਲਮ ਦੇਖਣ ਨਹੀਂ ਜਾ ਸਕਦੇ ਜਾਂ ਕੋਈ ਬਹਾਨਾ ਲਗਾਉਣਾ ਕੋਈ ਵੀ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪੈਸੇ ਦੇ ਦਿਓ, ਟਿਕਟ ਲੈ ਲਓ, ਤੁਹਾਨੂੰ ਰੱਬ ਉਦਾਂ ਹੀ ਭਲਾ ਕਰੇਗਾ ਤੇ ਅਸੀਂ ਬੰਦਾ ਹੋਰ ਇੰਤਜ਼ਾਮ ਕਰ ਲਾਂਗੇ।
ਜੀ।
ਸੋ ਬੰਦੇ ਕੀ ਨੇ, ਉਹ ਜਿਹੜੀ ਟਿਕਟਾਂ ਜਿਹੜੀਆਂ ਸੀਟਾਂ ਭਰਨੀਆਂ ਹੁੰਦੀਆਂ ਨੇ, ਟਿਕਟਾਂ ਲੈ ਲੈ ਕੇ ਸਿਰਫ ਇੰਨਾ ਕੀ ਕਰਦੇ ਆ ਜੀ।
ਜੀ। ਹੂੰ ਹੂੰ। ਜੀ।
ਇਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਸਿਸਟਮ ਹੈਗਾ ਆ, ਇਹ ਜਿਹੜੀਆਂ ਫਿਲਮਾਂ ਦਿਖਾਉਣ ਵਾਸਤੇ ਇਹ ਪ੍ਰੈਸ਼ਰ ਵੀ ਕਰਦੇ ਆ, ਪ੍ਰੈਸ਼ਰਾਈਜ਼ ਵੀ ਕਰਦੇ ਆ ਔਰ ਲਾਲਚ ਵੀ ਦਿੰਦੇ ਆ ਜੀ।
ਜੀ।
ਤੁਸੀਂ ਇਹਦੀ ਜਿਹੜੀ ਟਵਿੱਟਰ, ਗੁਰਮੀਤ ਰਾਮ ਰਹੀਮ ਦੇ ਟਵਿੱਟਰ ਤੇ ਜਾ ਕੇ ਥੱਲੇ ਵੇਖੋਗੇ, 74 ਵਾਰੀ ਜਿਹੜਾ ਲਗਾਤਾਰ ਫਿਲਮ ਵੇਖੇਗਾ ਉਹ ਗੁਰਮੀਤ ਰਾਮ ਰਹੀਮ ਨਾਲ ਰੋਟੀ ਖਾਏਗਾ।
ਅੱਛਾ।
ਹਾਂਜੀ, 74 ਵਾਰ ਜੋ ਲਗਾਤਾਰ ਫਿਲਮ ਵੇਖੇਗਾ ਉਹ ਗੁਰਮੀਤ ਰਾਮ ਰਹੀਮ ਨਾਲ ਰੋਟੀ ਖਾਏਗਾ। ਸੋ ਇਹ ਇੱਕ ਵੱਡਾ ਕਾਰਨ ਆ ਕਿ ਪਿਛਲੇ ਦਿਨੀ ਐਦੂ ਪਹਿਲਾਂ ਜਿਹੜੇ ਮਸਤਾਨਾ ਜੀ ਸੀ ਉਹਨਾਂ ਦਾ ਭੰਡਾਰਾ ਮਨਾਇਆ ਜਾਂਦਾ ਸੀ ਤੇ ਹਰ ਵਾਰੀ ਬੜੀ ਭੀੜ ਹੁੰਦੀ ਸੀ।
ਜੀ
ਐਤਕੀ ਸਾਰੀਆਂ ਸੜਕਾਂ ਸੁੰਨੀਆਂ ਸੀ ਔਰ ਇਹਦੇ ਨਿਊਜ਼ ਵੀ ਲੱਗੀ ਸੀ ਪਹਿਰੇਦਾਰ ਚੋਂ, ਮੈਂ ਦਿੱਤੀਆਂ ਵੀ ਸੀ ਫੋਟੋਆਂ ਵੀ, ਕਿ ਐਤਕੀ ਸਾਰੀਆਂ ਸੜਕਾਂ ਸੁੰਨੀਆਂ ਸੀ।
ਜੀ।
ਬਹੁਤਾ ਜਿਹੜਾ ਇਕੱਠ ਗੁਰਮੀਤ ਰਾਮ ਰਹੀਮ ਦੇ ਪ੍ਰੇਮੀਆਂ ਦਾ ਘਰ ਬਹਿ ਗਿਆ ਆ, ਉਹ ਹੁਣ ਇਹਦੇ ਕੋਲ ਨਹੀਂ ਜਾਂਦਾ ਹੈ ਜੀ।
ਹੂੰ ਹੂੰ
ਇਹ ਵਧਾਈ ਦੇ ਪਾਤਰ ਹੋ ਜੀ ਤੁਸੀਂ, ਤੁਹਾਡਾ ਮੰਚ ਜਿਨ੍ਹਾਂ ਨੇ ਇਹ ਸਾਥ ਦਿੱਤਾ, ਲੋਕਾਂ ਤੱਕ ਗੱਲ ਅੱਪੜੀ। ਅੱਜ ਬਹੁਤਾ ਇਕੱਠ ਘਰੇ ਬਹਿ ਗਿਆ ਜੀ। ਇਹ ਰਿਐਲਿਟੀ ਹੈ ਜੀ, ਇਹ ਸੱਚਾਈ ਆ।
ਜੀ। ਤੇ ਆਪਾਂ ਜੇ ਮੁੜ ਕੇ ਫੇਰ ਕੇਸਾਂ ਵੱਲ ਨੂੰ ਚੱਲ ਗਏ, ਜਿਹੜੇ ਕੇਸ ਡੇਰਾ ਮੁਖੀ ਦੇ ਖਿਲਾਫ ਨੇ,
ਔਰ ਹਾਂਜੀ,
ਉਹਨਾਂ ਚੋਂ ਕਿਹੜੇ-ਕਿਹੜੇ ਕੇਸ ਹੈ ਜਿਹੜੇ ਹਾਈ ਕੋਰਟ ਦੇ ਵਿੱਚ ਹੈ ਜੀ ਤੇ ਸੀਬੀਆਈ ਕੋਰਟ ਪੰਚਕੂਲਾ ਦੇ ਵਿੱਚ ਵੀ ਹੈ, ਕੁਛ ਅੰਬਾਲਾ ਦੇ ਵਿੱਚ ਵੀ ਹੈ ਨਾ ਇੱਕ ਕੇਸ ਤਾਂ?
ਨਹੀਂ, ਅੰਬਾਲੇ ਵਾਲਾ ਜਿਹੜਾ ਸੀਬੀਆਈ ਸਪੈਸ਼ਲ ਕੋਰਟ ਜਿਹੜੀ ਪੰਚਕੁਲਾ ਹੈਗੀ ਆ, ਉਹ ਪਹਿਲੇ ਅੰਬਾਲਾ ਹੁੰਦੀ ਸੀ, ਉਹ ਅੱਜ ਕੱਲ ਪੰਚਕੁਲਾ ਆ ਗਈ।
ਜੀ ਜੀ
ਸੋ ਉਹ ਜਿਹੜੇ ਅੰਬਾਲਾ ਵਾਲੇ ਪੰਚਕੁਲਾ ਆ ਗਏ ਆ, ਉਹ ਤਾਂ ਉੱਥੇ ਹੀ ਹੈ ਜੀ। 3 ਕੇਸ ਸੀਬੀਆਈ ਸਪੈਸ਼ਲ ਕੋਰਟ ਪੰਚਕੁਲਾ 'ਚ ਚੱਲੀ ਜਾਂਦੇ ਆ, ਜਿਹਦੇ ਵਿੱਚ ਬਲਾਤਕਾਰ ਵਾਲਾ, ਰਣਜੀਤ ਹੱਤਿਆਕਾਂਡ ਤੇ ਇੱਕ ਜਿਹੜਾ ਰਾਮਚੰਦਰ ਛਤਰਪਤੀ ਜਿਹੜੇ ਪੱਤਰਕਾਰ ਸੀ ਉਹ ਵਾਲੇ, ਇਹ ਜਿਹੜੇ 3 ਕੇਸ ਉੱਥੇ ਚੱਲੀ ਜਾਂਦੇ ਆ।
ਜੀ ਜੀ।
ਇਹਦੋਂ ਇਲਾਵਾ ਹਾਈ ਕੋਰਟ ਵਿੱਚ ਜਿਹੜਾ ਸਾਧੂਆਂ ਨੂੰ ਨਮਰਦ ਕਰਨ ਵਾਲਾ ਮਾਮਲਾ ਆ ਜੀ, ਔਰ ਪਲੱਸ ਜਿਹੜਾ ਇੱਕ ਫਕੀਰ ਚੰਦ ਗਾਇਬ ਹੋਇਆ ਸੀ ਉਹ ਵਾਲਾ, ਉਹ ਹਜੇ ਹਾਈ ਕੋਰਟ ਵਿੱਚ ਚੱਲ ਰਹੇ ਆ ਜੀ।
ਜੀ। ਹੂੰ ਹੂੰ
ਇਹ ਦੋ ਉੱਥੇ ਆ ਜੀ। ਬਾਕੀ ਜ਼ਮੀਨਾਂ ਵਾਲੇ ਜਿਹੜੇ ਮਾਮਲੇ ਨੇ ਉਹ ਅਲੱਗ ਚੱਲੀ ਜਾਂਦੇ ਆ ਜੀ, ਕਿ ਗੁਰਮੀਤ ਰਾਮ ਰਹੀਮ ਬੇਨਾਮੀ ਪ੍ਰਾਪਰਟੀ ਜਿਹੜੀ ਇਕੱਠੀ ਕੀਤੀ ਆ, ਉਹ ਜਿਹੜੇ ਚੀਫ ਜਸਟਿਸ ਕੋਲ ਐਪਲੀਕੇਸ਼ਨ ਪੈਂਡਿੰਗ ਪਈ ਹੈ ਜੀ।
ਹੂੰ ਹੂੰ।
ਇਹ ਕੇਸ ਚੱਲ ਰਿਹਾ ਜੀ।
ਇਹਨਾਂ ਕੇਸਾਂ ਦਾ ਨਿਪਟਾਰਾ ਕਦੋਂ ਕੁ ਹੋ ਸਕਦਾ ਜੀ, ਆਪਾਂ ਇਹ ਜਾਣਾਂਗੇ, ਪਰ ਉਦੋਂ ਪਹਿਲਾਂ ਇੱਕ ਕਾਲਰ ਨੇ ਆਪਣੇ ਨਾਲ, ਆਪਾਂ ਉਹਨਾਂ ਦਾ ਜਿਹੜਾ ਜੀ ਸਵਾਲ ਵੀ ਸੁਣ ਲਈਏ, ਕੀ ਕਹਿਣਾ ਚਾਹੁੰਦੇ ਨੇ ਇਹ ਵੀ ਸੁਣ ਲਈਏ। ਹਾਂਜੀ, ਸਵਾਗਤ। ਹੈਲੋ ਕੋਕਰੀ ਸਾਹਿਬ, ਤੁਹਾਡੀ ਆਵਾਜ਼ ਦੂਰੋਂ ਜਿਹਾ ਆ ਰਹੀ ਹੈ, ਮਾੜਾ ਜਿਹਾ ਫੋਨ ਨੇੜੇ ਕਰੋ, ਗਲਾਸ ਦੂਰ ਕਰ ਦਿਓ।
ਆਵਾਜ਼ ਮੇਰੀ ਜਮਾਂ ਨਹੀਂ ਰਹੀ।
ਹੁਣ ਠੀਕ ਹੈ ਜੀ।
ਹਾਂਜੀ ਹਾਂ, ਠੀਕ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੀ, ਠੀਕ ਹੈ ਘੋਲ ਲੜ ਰਹੇ, ਬਹੁਤ ਵਧੀਆ ਲੜ ਰਹੇ ਆ, ਤੇ ਪਰ ਫੇਰ ਵੀ ਹੁਣ ਇਹ ਇੱਕ ਪਾਸੇ ਆਪਣਾ ਨੂੰ ਦੁਸ਼ਮਣੀ ਆ, ਇੱਕ ਪਾਸੇ ਪ੍ਰੇਮੀ ਕਹੀ ਜਾਂਦੀ ਆ ਜੀ ਇਹ।
ਉਹ ਜੇ ਪ੍ਰੇਮੀ ਹੀ ਕਿਹਾ ਜਾ ਸਕਦਾ ਜੀ ਉਹਨਾਂ ਨੂੰ, ਹੋਰ ਕੀ ਕਿਹਾ ਜਾ ਸਕਦਾ, ਆਪਾਂ ਇਹਨਾਂ ਤੋਂ ਪੁੱਛ ਲੈਂਦੇ ਹਾਂ।
ਤੇ ਦੂਜਾ ਨਹੀਂ, ਇੱਕ ਗੱਲ ਮੈਨੂੰ ਹੋਰ ਪੁੱਛਣੀ ਚਾਹੁੰਦਾ ਜੀ, ਜਦੋਂ ਦੇਖੋ ਹੁਣ ਵੀ ਗੁਰਮੀਤ ਰਾਮ ਰਹੀਮ ਨਾਲ ਇਹਨਾਂ ਦਾ ਸਾਰਾ ਕੁਝ ਹੋ ਗਿਆ, ਵੀ ਮੈਨੂੰ ਪਤਾ ਵੀ ਉਹ ਜਿਹੜਾ ਨਾਮ ਦਿੰਦੇ ਆ,
ਹੂੰ ਹੂੰ
ਜਾਂ ਤਾਂ ਇਹ ਆਉਣੀ ਆ ਦੱਸ ਦੇਣ ਵੀ ਜਿਹੜਾ ਉਹ ਨਾਮ ਦਿੰਦੇ ਆ, ਤੇ ਨਹੀਂ ਫਿਰ ਮੈਂ ਉਸ ਤੋਂ ਬਾਅਦ ਆਉਣੇ ਆ ਦੱਸ ਦੂੰਗਾ ਵੀ ਕੀ ਦਿੰਦਾ ਉਹ।
ਜੀ, ਇਹ ਤਾਂ ਕਈ ਵਾਰੀ ਦੱਸ ਚੁੱਕੇ ਆ ਜੀ।
ਹਾਂਜੀ
ਵੈਸੇ ਕੋਕਰੀ ਸਾਹਿਬ ਆਏ ਤਾਂ ਨਹੀਂ ਕਿਤੇ ਕਿ ਬ੍ਰਾਂਚ ਖੋਲਣ ਦੀ ਤਿਆਰੀ ਹੋਵੇ ਹਾਂਗਕਾਂਗ ਦੇ ਵਿੱਚ?
ਠੀਕ ਹੈ, ਠੀਕ ਹੈ ਜੀ, ਫਿਰ ਤਾਂ ਨਹੀਂ। ਮੈਂ ਗੱਲ ਸੁਣ, ਮੈਂ ਤੁਹਾਨੂੰ ਦੱਸਦਾ ਸਾਹਿਬ ਵੀ ਮੈਂ ਤੁਹਾਨੂੰ ਪਤਾ ਮੈਂ ਕਿ ਕਾਮਰੇਡ ਬੰਦਾ।
ਜੀ।
ਇਹ ਨਾ ਸਾਡੇ ਪਿੰਡ ਦੇ ਲੋਕ ਬਹੁਤ ਪ੍ਰੇਮੀ ਆ, ਤੇ ਨਾ ਉੱਥੇ ਸਾਡੇ ਪਿੰਡ ਦੇ ਲੋਕਾਂ ਦੀ ਗੱਲ ਚੱਲਦੀ, ਕੋਈ ਕਹੇ ਵੀ ਸਰਚ ਵਾਲਾ ਗਾਲ ਕੱਢਦਾ, ਕੋਈ ਕਹੇ ਮੂੰਹ ਚੁੱਕ ਕੇ। ਮੈਂ ਕੀਤਾ, ਮੈਂ ਕਿਹਾ ਚੱਲ ਯਾਰ ਮੈਂ ਜਾਂਦਾ, ਮੈਂ ਜਾ ਕੇ ਦੇਖ ਕੇ ਆਉਣਾ ਕੀ ਕਹਿੰਦਾ ਉਹ।
ਹੂੰ ਹੂੰ
ਮੈਂ ਉੱਠ ਗਿਆ ਤੇ ਮੈਂ ਨਾਮ ਲੈ ਕੇ ਆਇਆ ਉੱਥੋਂ,
ਜੀ।
ਤੇ ਮੈਨੂੰ ਜਿਹੜੇ ਉਹਦੇ ਪ੍ਰੇਮੀ ਸੀ ਮੈਨੂੰ ਕਹਿੰਦੇ ਵੀ ਕਿਰਾਇਆ ਨਹੀਂ ਦੇਣਾ। ਮੈਂ ਕਿਹਾ ਨਾ ਵੀ, ਮੈਂ ਫਿਰ ਦੂਜੇ ਪਾਸੇ ਆ ਕੇ ਮੈਂ ਕਿਹਾ ਵੀ ਇਹ ਤਾਂ ਯਾਤਰਾ ਹੀ ਨਾ ਹੁੰਦੀ ਜੇ ਕਿਰਾਇਆ ਦੇ। ਮੈਂ ਕਿਹਾ ਮੈਂ ਤਾਂ ਕਿਰਾਇਆ ਦਊਂਗਾ,
ਹੂੰ ਹੂੰ
ਤੇ ਮੈਂ ਕਿਰਾਇਆ ਦਿੱਤਾ ਉਹਨਾਂ ਨੂੰ। ਇਹ ਜਿਹੜੇ ਪਹਿਲੀ ਵਾਰ ਬੰਦਾ ਲੈ ਕੇ ਜਾਂਦਾ ਤਾਂ ਕਿਰਾਇਆ ਵੀ ਨਹੀਂ ਲੈਂਦੇ, ਕਿ ਫ੍ਰੀ ਵੀ ਜਾਂਦੇ ਆ ਨੂੰ।
ਜੀ। ਸੋ ਮਿਹਰਬਾਨੀ, ਆਪਾਂ ਗੱਲਬਾਤ ਅੱਗੇ ਵਧਾ ਲਈਏ ਜੀ।
ਤੇ ਮੈਂ
ਕੋਈ ਸਵਾਲ ਹੋਰ ਹੈਗਾ ਤਾਂ ਦੱਸੋ।
ਨਾ ਬਸ ਇਹੀ ਹੈ ਜੀ, ਬਸ ਓਕੇ ਜੀ, ਬਹੁਤ ਮਿਹਰਬਾਨੀ।
ਸਵਾਲ ਆ ਗਿਆ ਜੀ ਕਿ ਜਿਹੜਾ ਨਾਮ ਦਿੰਦੇ ਆ ਤੁਸੀਂ ਉਹ ਦੱਸ ਸਕਦੇ ਹੋ ਆਨ ਏਅਰ ਜਾਂ ਨਹੀਂ?
ਬਿਲਕੁਲ ਬਿਲਕੁਲ ਵੀਰ ਜੀ, ਮੈਂ ਮਾਫੀ ਚਾਹੁੰਦਾ ਕਿ ਕਈ ਵਾਰੀ ਮੇਰੇ ਤੋਂ ਕੋਈ ਗੱਲ ਮੂੰਹ ਚੋਂ ਪ੍ਰੇਮੀ ਪ੍ਰਤੀ ਜਾਂ ਕੋਈ ਇਦਾਂ ਦੀ ਨਿਕਲ ਗਈ। ਬਾਕੀ ਜਿਹੜਾ ਮੇਰਾ ਦਿਮਾਗ ਇੱਥੇ ਸਹੀ ਹੈ ਕਿ ਉਹਨਾਂ ਪ੍ਰੇਮੀਆਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਗੁਰਮੀਤ ਰਾਮ ਰਹੀਮ ਬਾਰੇ ਔਰ ਅੰਨੀ ਸ਼ਰਧਾ ਕਰਕੇ ਜੁੜੇ ਹੋਏ ਆ।
ਜੀ।
ਸੋ ਜਿਵੇਂ ਜਿਵੇਂ ਉਹ ਉਹਨਾਂ ਨੂੰ ਅਕਲ ਆਏਗੀ, ਉਹ ਆਪਣੇ ਘਰੇ ਬਹਿ ਜਾਣਗੇ।
ਹੂੰ ਹੂੰ
ਸੋ ਉਹ ਉਹਨਾਂ ਨੇ ਬਹੁਤ ਜ਼ਿਆਦਾ ਬਹਿ ਗਏ ਆ। ਹੁਣ ਇਹ ਇੱਕ ਜਿਹੜਾ ਇਹਨਾਂ ਨੇ ਨਾਮ ਸ਼ਬਦ ਵਾਲਾ ਕਿਹਾ ਸੀਗਾ, ਤੇ ਨਾਮ ਸ਼ਬਦ ਜਿਹੜਾ ਹੈਗਾ ਆ ਉਹ ਗੁਰਮੀਤ ਰਾਮ ਰਹੀਮ ਦੇ ਬਿਲਕੁਲ ਵਿਪਰੀਤ ਆ ਜੋ ਉੱਥੇ ਕਹਿੰਦਾ ਆ। ਪਹਿਲਾ ਅੱਖਰ ਆ ਜੀ ਸਤਪੁਰਖ, ਇਹ ਬਿਲਕੁਲ ਵੱਡੇ ਵੱਡੇ ਝੂਠ ਬੋਲਦਾ ਆ ਜੀ, ਹਨਾ। ਦੂਜਾ ਅੱਖਰ ਆ ਜੀ ਅਕਾਲ ਮੂਰਤ, ਆਪਣੇ ਆਪ ਨੂੰ ਹੀ ਰੱਬ ਕਹੀ ਜਾਂਦਾ, ਉੱਥੇ ਕਹਿੰਦਾ ਅਕਾਲ ਮੂਰਤ।
ਜੀ।
ਤੀਜਾ ਹੈ ਜੀ ਸ਼ਬਦ ਸਰੂਪੀ ਰਾਮ। ਸੋ ਇਹ ਜਿਹੜੇ ਤਿੰਨ ਅੱਖਰ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਇਹ ਸਾਰਿਆਂ ਨੂੰ ਦਿੰਦਾ ਆ ਜੀ, ਔਰ ਇਹ ਕਹਿੰਦਾ ਕਿ ਅੱਗੇ ਤੋਂ ਅੱਗੇ ਨਹੀਂ ਦੱਸਣੇ। ਸੋ ਇਹ ਜਿਹੜਾ ਇਹਦੇ ਨਾਲ ਇਹ ਹੋ ਜਾਏਗਾ, ਉਹ ਹੋ ਜਾਏਗਾ, ਕੁਛ ਨਹੀਂ। ਬਹੁਤ ਵਾਰੀ ਮੈਂ ਔਨ ਏਅਰ ਵੀ ਦੱਸ ਚੁੱਕਿਆ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੱਚ ਹੈ, ਲੋਕਾਂ ਨੂੰ ਦੱਸਣਾ ਚਾਹੀਦਾ ਅੱਗੇ ਤੋਂ।
ਇਹ ਤਾਂ ਮੈਨੂੰ ਲੱਗਦਾ ਜੀ ਤਕਰੀਬਨ ਹਰੇਕ ਬੰਦੇ ਨੂੰ ਹੀ ਪਤਾ ਹੈ ਜੀ, ਬਹੁਤੇ ਵਾਰੀ ਸੁਣਿਆ ਜੀ ਬੋਲਦਿਆਂ ਤੋਂ, ਬੇਸ਼ੱਕ ਅਸੀਂ ਨਾਮ ਤਾਂ ਨਹੀਂ ਲੈ ਕੇ ਆਏ ਉਹਨਾਂ ਤੋਂ, ਪਰ ਇਹ ਗੱਲਾਂ ਤਾਂ ਅਕਸਰ ਹੀ ਸੁਣੀਆਂ ਹੋਈਆਂ ਆਪਾਂ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜੀ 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 ਜੀ।
ਕੇਸਾਂ ਦੀ ਜਿਹੜੀ ਤੁਸੀਂ ਪੈਰਵਾਈ ਕਰ ਰਹੇ ਹੋ ਉਹਦੀ ਬਾਬਤ ਜੇ ਕਿਸੇ ਸੱਜਣ ਮਿੱਤਰ ਨੇ ਕੋਈ ਕਾਲ ਕਰਨੀ ਹੋਵੇ ਤਾਂ ਕੀਤੀ ਜਾ ਸਕਦੀ ਹੈ ਜੀ। ਤੂਰ ਸਾਹਿਬ ਹੋਰਾਂ ਦੇ ਨਾਮ 5-7 ਮਿੰਟ ਹੋਰ ਲਾਉਣੇ ਆ। ਜਿਹੜੇ ਵੀ ਇੰਡੀਆ ਦੇ ਨੰਬਰ ਹੈ ਜੀ ਉਹ ਹੈ 84375।